ਉਹੀ ਮਾਂ ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹੀ।
ਕੀ ਕਿਹਾ?
ਉਹੀ ਮਾਂ ਬਈ ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹੀ।
ਨੀਂਦ ਦੀਆਂ ਗੋਲੀਆਂ?
ਹਾਂ ਬਈ।
ਕਿਉਂ?
ਪਤਾ ਨਹੀਂ ਬਈ, ਰਾਤ ਨੂੰ ਬਈ ਜਦੋਂ ਆ ਜਾਣਾ, ਕਦੇ ਦੁੱਧ ਪਿਲਾ ਦੇਣਾ, ਕਦੇ ਨਹੀਂ ਪਿਲਾਉਣਾ ਬਈ। ਡਿਊਟੀ ਤੋਂ ਆ ਕੇ ਨਹਾਉਣ ਲੱਗ ਗਿਆ ਬਈ ਮੈਂ।
ਹੂੰ।
ਚਲੋ ਬਈ ਮੈਂ ਅੱਖੀਂ ਵੇਖ ਲਈ ਉਹ ਪਾਉਂਦੀ।
ਅੱਛਾ, ਤੁਸੀਂ ਆਪ ਵੇਖਿਆ?
ਮੈਂ ਆਪਦੀ ਅੱਖੀਂ ਵੇਖੀ ਆ ਬਈ। ਜਦੋਂ ਬਈ ਅੱਖੀਂ ਵੇਖਿਆ ਤਾਂ ਫਿਰ ਬਈ ਉਹ ਤਾਂ ਭੁੱਲ ਹੁੰਦਾ ਨਹੀਂ ਹੈ ਨਾ। ਜਿਹੜਾ ਬੰਦਾ ਬਈ ਸਾਡੇ ਘਰੇ ਬਈ ਆਉਂਦੇ ਸੀ ਸ਼ਰੇਆਮ, ਮੈਂ ਉਹਨਾਂ ਨਾਲ ਲੜਨ ਲੱਗ ਗਿਆ ਬਈ। ਕਿਸੇ ਨੂੰ ਕਿਹਾ ਕਰੇ ਤੇਰਾ ਛੋਟਾ ਡੈਡੀ ਆ, ਕਿਸੇ ਨੂੰ ਵੱਡਾ ਡੈਡੀ ਆ, ਕਿਸੇ ਨੂੰ ਚਾਚਾ, ਕਿਸੇ ਨੂੰ ਕੁਛ ਆ। ਜਿਹੜੀ ਸਾਨੂੰ ਵੀਹ ਸਾਲ ਪਹਿਲਾਂ ਸਿੱਟ ਕੇ ਬਾਗੀ ਸੀ, ਉਹ ਸਾਨੂੰ ਤਿੰਨ ਚਾਰ ਦਿਨਾਂ 'ਚ ਸਾਡੇ ਦਸ ਦਸ ਡੈਡੀ ਬਣ ਗਏ। ਮੇਰੀ ਮਾਂ ਨੇ ਕੱਪੜੇ ਪਾੜ ਲਏ ਬਈ ਸਾਰੇ ਸਾਹਮਣੇ, ਕਹਿੰਦੀ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ।
ਤੁਹਾਡੀ ਮਾਂ ਤੁਹਾਨੂੰ ਕਹਿੰਦੀ?
ਹੂੰ। ਜਿਹਨੇ ਆਪਦੇ ਭਰਾ ਨਹੀਂ ਸੀ ਬਖਸ਼ੇ, ਅਸੀਂ ਤਾਂ ਜੰਮੇ ਹੋਏ ਸੀ ਬਈ ਉੱਥੇ। ਬਈ ਸਾਡੇ ਪਿੰਡ ਦੇ ਵਿੱਚ ਇੱਕ ਮੇਰਾ ਚਾਚਾ ਲੱਗਦਾ ਸੀ ਬੰਦਾ, ਇੱਕ ਮੇਰਾ ਭਰਾ ਸੀਗਾ ਮੁੰਡਾ ਜੀ।
ਅੱਛਾ।
ਉਹ ਮੇਰੇ ਨਾਲ ਰੋਜ਼, ਮੈਂ ਉਹਦੇ ਕੋਲ ਦੱਸਦਾ ਹੁੰਦਾ ਸੀ, ਮੈਂ ਕਿਹਾ ਯਾਰ ਬਾਈ ਸਾਨੂੰ ਐਂ ਕਹਿੰਦੇ ਆ ਵੀ ਇਹਨਾਂ ਦਾ ਕੀ ਪਤਾ ਕਦੋਂ ਭਜਾ ਦੇਣ ਸਾਨੂੰ, ਵੀ ਯਾਰ ਐਂ ਕਰਕੇ। ਉਹ ਕਹਿੰਦਾ ਯਾਰ ਵੀ ਤੁਸੀਂ ਆਪਦੀ ਮਾਂ ਕੋਲੇ ਜਾਓ, ਖਬਰ ਆ ਤੁਹਾਨੂੰ ਲਵੇ ਲਾ ਲਵੇ। ਚਲੋ ਬਈ ਮਿਲ ਗਈ, ਮੈਨੂੰ ਦੇਖ ਕੇ ਭੱਜ ਲਈ, ਮੈਂ ਮੂਹਰ ਦੀ ਘੇਰ ਲਈ। ਚੱਲ ਮੇਰੇ ਨਾਲ ਗੱਲਾਂ ਕਰਨ ਲੱਗ ਗਈ।
ਤੁਹਾਡੀ ਸਗੀ ਮਾਂ?
ਹਾਂ, ਮੇਰੇ ਨਾਲ ਗੱਲਾਂ ਕਰਨ ਲੱਗ ਗਈ ਵੀ ਸੋ ਮੇਰੇ ਨਾਲ ਆਹ ਕੁਛ ਹੋਇਆ ਪੁੱਤ, ਮੇਰੇ ਨਾਲ ਹੈ ਨਾ ਦੱਸਣ ਲੱਗ ਗਈ। ਚੱਲ ਦੱਸਣ ਤੋਂ ਬਾਅਦ ਬਈ ਮੈਨੂੰ ਖਵਾ ਪਿਲਾ ਕੇ ਜੇ ਕਹਿੰਦੀ ਚੱਲ ਤੇਰੇ ਡੈਡੀ ਨੂੰ ਸੱਦਦੀ ਆ। ਮੈਂ ਕਿਹਾ ਯਾਰ ਡੈਡੀ, ਮੈਂ ਕਿਹਾ ਡੈਡੀ ਤਾਂ ਵੀ ਹੁਣ ਇੰਨਾ ਚਿਰ ਹੋ ਗਿਆ ਵੀ ਡੈਡੀ ਤੇ ਪੂਰਾ ਹੋਏ ਨੂੰ।
ਡੈ ਡੈਡੀ ਨੂੰ ਪੂਰਾ ਹੋਇਆ।
ਨਹੀਂ ਕਹਿੰਦੀ ਤੇਰਾ ਡੈਡੀ ਹੈਗਾ, ਕਹਿੰਦੀ ਵੀ ਮੈਂ ਤੇਰਾ ਦੂਜਾ ਡੈਡੀ ਹੈਗਾ। ਬਈ ਵਧੀਆ ਰਹਿੰਦਾ, ਮੈਂ ਉਹਦੀ ਕਹਿ ਦਿੰਦਾ ਵੀ ਨਾ ਮੈਂ ਤਾਂ ਚੱਲਿਆ ਇੱਥੋਂ। ਮੈਂ ਮਾਂ ਦੇ ਮਗਰ ਲੱਗ ਗਿਆ ਬਈ, ਰਸਤਾ ਨਹੀਂ ਸੀ ਕੋਈ ਬਈ। ਮੈਂ ਕਿਹਾ ਚੱਲ, ਮੈਂ ਕਿਹਾ ਮਾਂ ਵੀ ਚੱਲ ਠੀਕ। ਆਇਆ ਉਹ ਬੰਦਾ ਬਈ, ਉਹਨੇ ਮੈਨੂੰ ਦੋ ਹਜ਼ਾਰ ਰੁਪਈਆ ਦਿੱਤਾ ਬਈ।
ਜਿਹੜੇ ਤੁਹਾਡੇ ਤੁਹਾਡੀ ਮਦਰ ਦੇ ਨਾਲ ਜਿਨ੍ਹਾਂ ਨੇ ਦੂਸਰਾ ਵਿਆਹ ਕਰਾਇਆ ਸੀ।
ਗਾਂਹ ਉਹ ਬੰਦੇ ਨੇ ਵੀ ਦੋ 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 ਵਿਆਹ ਕਰਾਏ ਨੇ ਵੀ, ਉਹਦੀ ਵੀ ਫੈਮਿਲੀ ਸੀ ਬਈ ਗਾਂਹ। ਇਹ ਚਲੋ ਬਈ ਮੈਂ ਪਿੰਡ ਫੇਰ ਵਗ ਗਿਆ ਵਾਪਸ ਬਈ। ਚਲੋ ਪਿੰਡੋਂ ਰੰਗ ਢੰਗ ਪਤਾ ਲੱਗਣ ਲੱਗ ਗਿਆ। ਭਰਾ ਮੇਰਾ ਬਈ ਠੇਕੇ ਵਾਲਿਆਂ ਨਾਲ ਸੀ ਆਈ 'ਚ ਲੱਗਿਆ ਹੋਇਆ ਸੀਗਾ ਬਈ, ਇੱਥੇ ਆ ਕੇ ਉਹ ਸੀ ਆਈ ਨਾਲ ਵਗ ਗਿਆ ਜੀ। ਤੇ ਮੈਂ ਬਈ ਆਪਦੇ ਭਰਾ ਨੂੰ ਫੋਨ ਲਾਇਆ, ਮੈਂ ਕਿਹਾ ਮੰਮੀ ਮਿਲ ਗਈ। ਕਹਿੰਦਾ ਮੇਰੇ ਮੂਹਰੇ ਗੱਲ ਨਾ ਕਰਿਆ ਕਰ ਉਹਦੀ, ਮੈਂ ਮਾਰ ਦੂੰਗਾ ਨਾ ਉਹਨੂੰ। ਕਹਿੰਦਾ ਮੈਂ ਮੈਨੂੰ ਪਤਾ ਕਹਿੰਦਾ ਸਾਰਾ ਕੁਛ ਉਹ ਮੇਰੇ ਕੋਲ। ਮੈਂ ਬਈ ਉਹ ਉਹ ਆਪਦੇ ਪੈਰ 'ਤੇ ਆਪ ਕੁਲਹਾੜੀ ਮਾਰੀ ਬਈ ਮੈਂ।
ਤੁਹਾਨੂੰ ਉਸ ਟਾਈਮ ਜਦ ਤੁਹਾਡੇ ਭਰਾ ਨੇ ਇਹ ਗੱਲ ਕਹੀ ਆ ਵੀ ਉਹਦੇ ਮੇਰੇ ਮੂਹਰੇ ਗੱਲ ਨਾ ਕਰਿਆ ਕਰ, ਉਸ ਤੋਂ ਪਹਿਲਾਂ ਤੁਹਾਡੇ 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 ਸਾਹਮਣੇ ਭਰਾ ਨੇ ਕਦੇ ਜ਼ਿਕਰ ਕੀਤਾ ਸੀ ਵੀ ਮੰਮੀ ਜਿਉਂਦੀ ਹੈ ਜਾਂ ਇਸ ਤਰੀਕੇ ਨਾਲ ਕਿੱਥੇ ਆ ਕਿੱਥੇ ਨਹੀਂ?
ਬਈ ਗੱਲ ਜਦੋਂ ਕਰਦਾ ਸੀ ਨਾ ਵੀ ਹੁੰਦਾ ਨਹੀਂ ਆਪਾਂ ਜਦੋਂ ਵੱਡਾ ਵੱਡਾ ਭਰਾ ਪਿਆ ਬਾਪ ਦੇ ਸਮਾਨ ਆ ਬਈ, ਉਹ ਜਿਹੇ ਹਿਸਾਬ ਨਾਲ ਗੱਲ ਕਰਦਾ ਹੁੰਦਾ ਸੀ ਨਾਨੀ ਹੋਰਾਂ ਨਾਲ।
ਹਾਂ, ਬਿਲਕੁਲ।
ਮੈਨੂੰ ਐਂ ਹੁੰਦਾ ਸੀ ਵੀ ਖਾਨੀ ਮਰ ਮੁਰ ਹੀ ਗਈ ਉਹ ਤਾਂ ਜੀ। ਮੈਨੂੰ ਤਾਂ ਮੈਨੂੰ ਤਾਂ ਇਹੀ ਫੀਲ ਹੁੰਦਾ ਸੀ। ਮੈਂ ਤਾਂ ਆਪਦੀ ਮਤਲਬ ਬਈ ਜੇ ਮੈਂ ਢਾਈ ਵਜੇ ਸਕੂਲੋਂ ਆ ਗਿਆ ਤਾਂ ਮੈਂ ਤਿੰਨ ਵਜੇ ਗਰਾਊਂਡ ਹੁੰਦਾ ਸੀ ਬਈ। ਇੰਨਾ ਪਾਗਲ ਸੀ ਮੈਂ ਗੇਮ ਲਈ ਬਈ।
ਬਸ ਸਪੋਰਟ ਹੀ ਨਹੀਂ ਲੱਗੀ ਬਈ ਮੈਨੂੰ ਸ਼ੁਰੂ ਤੋਂ ਹੀ। ਅਤੇ ਬਈ ਚਲੋ ਉੱਥੋਂ ਆ ਕੇ ਮੈਂ ਜਦੋਂ ਮੈਂ ਕਿਹਾ, ਵੀਰਾ ਕਹਿੰਦਾ ਯਾਰ ਮੈਂ ਨਹੀਂ ਆਉਣਾ ਫਲਾਣਾ, ਮੈਂ ਕਿਹਾ ਬਾਈ ਤੂੰ ਇੱਕ ਵਾਰ ਮਿਲ ਲੈ, ਕੋਈ ਨਹੀਂ ਆਪਣੀ ਮਾਂ ਯਾਰ, ਫਿਰ ਕੀ ਆ, ਕਿੱਡੀ ਗੱਲ ਆ।
ਹੂੰ।
ਕਹਿੰਦਾ ਚੱਲ ਕੋਈ ਨਹੀਂ ਮੈਂ ਮਿਲ ਲਊ। ਬਾਈ ਉਹ ਆਇਆ ਨਹੀਂ ਅਤੇ ਮੇਰੀ ਇੱਜ਼ਤ ਘਟੀ ਨਹੀਂ। ਪੈਸਾ ਪੈਸਾ ਮੂਹਰੇ ਲੱਗ ਗਿਆ ਬਈ। ਬਾਈ ਮੈਂ ਇੱਥੇ ਨਾਭੇ ਸਕੂਲ ਆ ਇੱਕ ਬਹੁਤ ਬੜਾ, ਮੈਂ ਉੱਥੇ ਕੱਪੜੇ ਵੀ ਧੋਤੇ ਆ ਬਈ। ਪੀ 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 ਸੀ ਐਸ ਪਤਾ ਨਹੀਂ ਇੱਦਾਂ ਦਾ ਕੋਈ ਸਕੂਲ ਹੈ ਬਈ।
ਨਾਭੇ।
ਹਾਂ ਬਈ, ਬਹੁਤ ਵੱਡਾ ਉੱਥੇ।
ਹੂੰ, ਹਾਂ ਹੈਗਾ ਇੱਕ, ਬਿਲਕੁਲ ਹੈਗਾ।
ਅਤੇ ਉੱਥੇ ਬਈ ਮੈਂ ਕੱਪੜੇ ਵੀ ਧੋਤੇ ਆ।
ਅੱਛਾ।
ਪ੍ਰੀਤ ਫੈਕਟਰੀ 'ਚ ਬਈ ਮੈਂ ਬਲੇਡ ਵੀ ਬਲੇਟਾਂ ਨਾਲ ਵੀ ਬਈ ਉੱਥੇ ਕੰਮ ਕਰਿਆ ਮੈਂ, ਠੀਕ ਆ ਬਈ। ਦਿਹਾੜੀਆਂ ਵੀ ਕੀਤੀਆਂ ਬਈ, ਠੀਕ ਆ ਬਈ।
ਹੂੰ।
ਅਤੇ ਬਾਈ ਸਿਕਿਉਰਟੀ ਗਾਰਡ ਵੀ ਲੱਗਿਆ ਰਿਹਾ।
ਹੂੰ।
ਜਦੋਂ ਬਈ ਮੈਂ ਸਿਕਿਉਰਟੀ ਗਾਰਡ ਲੱਗ ਗਿਆ, ਜਦ ਮੇਰੀ ਮਾਂ ਮੇਰੇ ਸਾਹ 'ਚ ਸਾਹ ਲਿਆ ਕਰੇ ਬਈ, ਕਿਹਾ ਕਰੇ ਲੈ ਮੇਰੇ ਪੁੱਤ ਆਏ ਆ ਵੋ ਆ। ਮੈਨੂੰ ਨਾ ਬਈ ਉੱਥੇ ਗੱਲਾਂ ਕਿਹੜੀਆਂ ਨਹੀਂ ਵਧੀਆ ਲੱਗੀਆਂ ਮੇਰੀ ਮਾਂ ਕੋਲੇ ਬਈ। ਮੇਰੀ ਮਾਂ ਬੈੱਡ 'ਤੇ ਪੈਂਦੀ ਹੁੰਦੀ ਸੀ, ਅਸੀਂ ਹੇਠਾਂ ਪੈਂਦੇ ਹੁੰਦੇ ਸੀ। ਅਤੇ ਬਈ ਹੌਲੀ ਹੌਲੀ ਜਦੋਂ ਅੱਗੇ ਜੇ ਜਾ ਕੇ ਨਾ ਬਈ ਬਈ ਮੈਂ ਨਾ ਸੋਚਣ ਲੱਗ ਗਿਆ ਵੀ ਯਾਰ ਮੈਂ ਵੀ ਕੰਮ 'ਤੇ ਜਾਂਦਾ, ਵੀ ਕੰਮ ਤੋਂ ਮੈਂ ਆਉਣਾ ਵਾਪਸ, ਫਿਰ ਵੀ ਮਾੜਾ ਆਪਾਂ ਪਲੇਅਰ ਹਾਂ, ਵੀ ਪਲੇਅਰ ਬੰਦਾ ਤਾਂ ਐਂ ਡਿੱਗਦਾ ਨਹੀਂ ਹੁੰਦਾ। ਨਾਨੀ ਤੋਂ ਗਾਲਾਂ ਖਾ ਖੂ ਕੇ ਬਈ ਸੋਚਣਾ ਵੀ ਨਾਨੀ ਨੇ ਵੀ ਕਈ ਵਾਰ ਗਾਲਾਂ ਕੱਢਣੀਆਂ ਵੀ ਜਿਹੜਾ ਪਲੇਅਰ ਹੁੰਦਾ ਉਹ ਐਂ ਹੁੰਦਾ, ਉਹ ਐਂ, ਵੀ ਉਹਨਾਂ ਨੇ ਐਨਰਜੀ ਦੇਣੀ ਸਾਨੂੰ। ਅਤੇ ਮੈਂ ਨਾ ਬਈ ਨਾਨੀ ਦੀਆਂ ਗੱਲਾਂ ਯਾਦ ਕਰ ਕਰ ਰੋਣਾ ਬਈ ਵੀ ਯਾਰ ਮੈਂ ਐਂ ਕਾਹਤੋਂ ਡਿੱਗ ਜਾਂਦਾ। ਉਹੀ ਗੱਲ ਬਈ, ਉਹੀ ਮਾਂ ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹੀ।
ਕੀ ਕਿਹਾ?
ਉਹੀ ਮਾਂ ਬਈ ਸਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਰਹੀ।
ਨੀਂਦ ਦੀਆਂ ਗੋਲੀਆਂ?
ਹਾਂ ਬਈ।
ਕਿਉਂ?
ਪਤਾ ਨਹੀਂ ਬਈ। ਰਾਤ ਨੂੰ ਬਈ ਜਦੋਂ ਆ ਜਾਣਾ, ਕਦੇ ਦੁੱਧ ਪਿਲਾ ਦੇਣਾ, ਕਦੇ ਨਹੀਂ ਪਿਲਾਉਣਾ ਬਈ। ਰੋਜ਼ ਵਾਂਗੂ ਐਂ ਲੱਗੀ ਜਾਣਾ ਵੀ ਨਸ਼ ਨਸ਼ੇੜੀ ਹੈ ਯਾਰ। ਭਰਾ ਨੂੰ ਦੱਸਣ ਦੀ ਕੋਸ਼ਿਸ਼ ਕਰੀ ਬੜੇ ਨੂੰ, ਨਹੀਂ ਨਹੀਂ ਮਾਂ ਆਪਣੀ ਐ ਤੇ ਤੇਰਾ ਤਾਂ ਕੰਮ ਹੀ ਇਹ ਹੈ, ਕਹਿੰਦਾ ਤੂੰ ਤਾਂ ਲੜ ਪੈਂਦਾ ਹਰ ਇੱਕ।
ਅੱਛਾ, ਭਰਾ ਰਹਿਣ ਲੱਗ ਗਿਆ ਸੀ ਨਾਲ ਫਿਰ ਤੁਹਾਡੇ?
ਹਾਂਜੀ ਬਈ, ਭਰਾ ਬਈ ਜਾਂਦਾ ਤਾਂ ਉੱਥੇ ਹੀ ਹੁੰਦਾ ਸੀ ਕੰਮ 'ਤੇ, ਘਰੇ ਆਉਣ ਲੱਗ ਗਿਆ ਸੀ, ਪਰ ਮੰਮੀ ਨੂੰ ਮਿਲਣ ਲੱਗ ਗਿਆ ਸੀ। ਅੱਛਾ।
ਤੁਹਾਨੂੰ ਇਹ ਚੀਜ਼ ਕਿਵੇਂ ਪਤਾ ਲੱਗੀ ਯਾਦੀ ਵੀ ਤੁਸੀਂ ਦੱਸਿਆ ਵੀ ਤੁਹਾਡੀ ਮਾਂ ਤੁਹਾਨੂੰ ਨੀਂਦ ਦੀਆਂ ਗੋਲੀਆਂ ਪਾਉਂਦੀ ਸੀ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਨੀਂਦ ਦੀ ਗੋਲੀਆਂ ਪਾਈਆਂ ਨੇ?
ਬਾਈ ਮੈਂ ਲੱਗ ਗਿਆ ਨਹਾਉਣ,
ਹੂੰ।
ਠੀਕ ਹੈ ਬਈ, ਡਿਊਟੀ ਤੋਂ ਆ ਕੇ ਨਹਾਉਣ ਲੱਗ ਗਿਆ ਬਈ ਮੈਂ।
ਹੂੰ।
ਅਤੇ ਮੈਂ ਜਦੋਂ ਆ ਕੇ ਵੀ ਰੋਟੀ ਪਾਣੀ ਤਾਂ ਸਾਨੂੰ ਘੱਟ ਵੱਧ ਹੀ ਹੁੰਦਾ ਸੀ ਬਈ ਪੁੱਛਣਾ ਮੇਰੀ ਮਾਂ ਨੇ।
ਹੂੰ।
ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਸੀ ਵੀ ਸੌਂ ਜਾਣਾ, ਸਾਡੇ ਲਈ ਸੌਣਾ ਜ਼ਰੂਰੀ ਹੁੰਦਾ ਸੀ। ਮੇਰੇ ਭਰਾ ਨੂੰ ਤਾਂ ਬਈ ਅੱਜ ਤੱਕ ਵੀ ਨਹੀਂ ਯਕੀਨ ਆਇਆ ਵੀ ਮੇਰੇ ਭਰਾ ਨਾਲ ਕੀ ਕੁਛ ਹੋ ਗਿਆ ਯਾਰ, ਮੈਂ ਉਹਦਾ ਦੁਸ਼ਮਣ ਬਣਿਆ ਬੈਠਾ ਜਿਹੜਾ ਮੇਰੇ ਨਾਲ ਜੰਮਿਆ ਪਲਿਆ ਸੀ।
ਚਲੋ ਬਈ ਮੈਂ ਅੱਖੀਂ ਵੇਖ ਲਈ ਉਹ ਪਾਉਂਦੀ,
ਅੱਛਾ, ਤੁਸੀਂ ਆਪ ਵੇਖਿਆ?
ਮੈਂ ਆਪਦੀ ਅੱਖੀਂ ਵੇਖੀ ਆ ਬਈ। ਜਦੋਂ ਬਈ ਅੱਖੀਂ ਵੇਖਿਆ ਤਾਂ ਫਿਰ ਬਈ ਉਹ ਤਾਂ ਭੁੱਲ ਹੁੰਦਾ ਨਹੀਂ ਹੈ ਨਾ। ਚਲੋ ਉਹ ਤੋਂ ਬਾਅਦ ਮੈਂ ਵੀ ਬਈ ਘਰੇ ਲੜਨ ਲੱਗ ਗਿਆ। ਜਿਹੜਾ ਬੰਦਾ ਬਈ ਸਾਡੇ ਘਰੇ ਬਈ ਆਉਂਦੇ ਸੀ ਸ਼ਰੇਆਮ, ਮੈਂ ਉਹਨਾਂ ਨਾਲ ਲੜਨ ਲੱਗ ਗਿਆ ਬਈ।
ਬੰਦੇ ਘਰੇ ਆਉਂਦੇ ਸੀ ਤੁਹਾਡੇ?
ਹਾਂ ਹਾਂ, ਕਿਸੇ ਨੂੰ ਕਿਹਾ ਕਰੇ ਤੇਰਾ ਛੋਟਾ ਡੈਡੀ ਆ, ਕਿਸੇ ਨੂੰ ਵੱਡਾ ਡੈਡੀ ਹੈ, ਕਿਸੇ ਨੂੰ ਚਾਚਾ, ਕਿਸੇ ਨੂੰ ਕੁਛ ਆ। ਬਈ ਹੁਣ ਤੁਸੀਂ ਦੱਸੋ, ਜਿਹੜੀ ਸਾਡੀ ਨਾਨੀ ਸੀ, ਅੱਜ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਬਈ ਸਾਰਿਆਂ ਨੂੰ ਵੀ ਸਾਡੀ ਨਾਨੀ ਨੇ ਤਾਂ ਬਈ ਸਾਰੀ ਜ਼ਿੰਦਗੀ ਸਾਨੂੰ ਕਿਹਾ ਨਹੀਂ ਵੀ ਆਹ ਤੁਹਾਡਾ ਡੈਡੀ ਲੱਗਦਾ, ਆਹ ਤੁਹਾਡਾ ਆਹ ਆਹ ਤੁਹਾਡਾ ਆਹ। ਜਿਹੜੀ ਸਾਨੂੰ ਵੀਹ ਸਾਲ ਪਹਿਲਾਂ ਸੁੱਟ ਕੇ ਬਾਗੀ ਸੀ, ਉਹ ਸਾਨੂੰ ਤਿੰਨ ਚਾਰ ਦਿਨਾਂ 'ਚ ਸਾਡੇ ਦਸ ਦਸ ਡੈਡੀ ਬਣ ਗਏ। ਕਾਹਦੇ ਲਈ ਕਹਿਣੇ ਸੀ ਬਈ ਮੈਂ? ਜੇ ਤਾਂ ਬਈ ਅਣਖਾਂ ਸੀ ਫਿਰ ਤਾਂ ਬਈ ਉੱਥੋਂ ਪਾਸਾ ਵੱਟਣਾ ਪੈਣਾ ਸੀ, ਜੇ ਬਈ ਬੇਅਣਖੀ ਸੀ ਫਿਰ ਤਾਂ ਬਈ ਉੱਥੇ ਹੀ ਰਹਿੰਦੇ। ਬਈ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡਾ ਕੰਮ ਗਾਲੂਗਾ। ਉਹ ਬਈ ਮੇਰੇ ਬਰਖਲਾਫ ਹੋ ਗਏ, ਮੇਰੇ ਮੰਮੀ ਅਤੇ ਮੇਰਾ ਡੈਡੀ, ਮੇਰਾ ਭਰਾ ਵਿੱਚ
ਡੈਡੀ ਜਿਹੜਾ ਤੁਹਾਡਾ ਤੁਹਾਡੇ ਮਦਰ ਦਾ ਦੂਸਰਾ ਵਿਆਹ ਵਾਲਾ ਸੀ?
ਉੱਥੇ। ਹਾਂ, ਉਹਦੀ ਫੈਮਿਲੀ ਅਲੱਗ ਰਹਿੰਦੀ ਸੀ ਸਾਡੇ ਤੋਂ ਜੀ।
ਅੱਛਾ। ਅੱਛਾ।
ਅਤੇ ਲੜਾਈ ਹੋ ਗਈ ਘਰੇ ਫੁੱਲ। ਮੇਰੀ ਮਾਂ ਕਹਿੰਦੀ ਤੂੰ ਡੈਡੀ ਕਾਹਤੋਂ ਨਹੀਂ ਕਹਿੰਦਾ, ਰੋਟੀ ਕਾਹਤੋਂ ਨਹੀਂ ਫੜਾਉਂਦਾ, ਐਂ ਕਾਹਤੋਂ ਨਹੀਂ ਕਰਦਾ। ਮੈਂ ਕਿਹਾ ਬਈ ਆਪਾਂ ਨਹੀਂ ਕਿਸੇ ਨੂੰ ਕਹਿੰਦੇ ਹੈਗੇ, ਅੱਠ ਹਜ਼ਾਰ ਕਮਾਈਦਾ, ਮੈਂ ਕਿਹਾ ਇਹਨਾਂ ਮਗਰ ਥੋੜ੍ਹੀ ਕਮਾਈਦਾ। ਮੈਂ ਕਿਹਾ ਤੂੰ ਆਪਦੀ ਸਹੀ ਰਹਿ, ਕੋਈ ਨਹੀਂ ਛੱਡ ਪਰੇ, ਤੈਨੂੰ ਅੱਠ ਹਜ਼ਾਰ ਨਾਲ ਕਿਹੜਾ ਗੁਜ਼ਾਰਾ ਨਹੀਂ ਹੁੰਦਾ ਬਈ, ਬਹੁਤ ਹੋ ਜਾਂਦਾ।
ਹੂੰ ਹੂੰ।
ਬਈ ਇੰਨੇ ਜੀ ਮੇਰੀ ਮਾਂ ਮੇਰੇ ਮਾਰਨ ਲੱਗ ਗਈ। ਮੈਂ ਜਦੋਂ ਮੇਰੀ ਮਾਂ ਨੂੰ ਧੱਕਾ ਮਾਰਿਆ, ਭਰਾ ਨੇ ਬਈ ਮੇਰੇ ਪੈਪ ਮਾਰਿਆ ਪਿੱਛੋਂ ਦੀ।
ਤੁਹਾਡੇ ਭਰਾ ਨੇ?
ਬਈ ਉਹ ਦੂਜਾ ਦੂਜੀ ਵਾਰ ਦਿਲ ਉੱਥੇ ਟੁੱਟਿਆ ਯਾਰ, ਜਿਹਦੀ ਸਾਰੀ ਜ਼ਿੰਦਗੀ ਬੁੱਕਲ 'ਚ ਬਹਿ ਕੇ ਰੋਟੀਆਂ ਖਾਂਦਾ ਰਿਹਾ ਮਣਾ, ਉਹ ਵੀ ਉਹ ਵੀ ਆਹ ਕੁਛ ਕਰ ਗਿਆ ਬਈ। ਉੱਥੋਂ ਭੱਜ ਲਿਆ ਮੈਂ। ਮੇਰੀ ਮਾਂ ਨੇ ਕੱਪੜੇ ਪਾੜ ਲਏ ਬਈ ਸਾਰੇ ਸਾਹਮਣੇ, ਕਹਿੰਦੀ ਮੇਰੀ ਇੱਜ਼ਤ ਨੂੰ ਹੱਥ ਪਾ ਲਿਆ।
ਤੁਹਾਡੀ ਮਾਂ ਤੁਹਾਨੂੰ ਕਹਿੰਦੀ?
ਹੂੰ, ਜਿਹਨੇ ਆਪਦੇ ਭਰਾ ਨਹੀਂ ਸੀ ਬਖਸ਼ੇ ਸੀ ਤਾਂ ਜੰਮੇ ਹੋਈ ਸੀ ਬਈ ਉੱਥੇ। ਮੈਂ ਇੰਨਾ ਕੁ ਟੁੱਟ ਗਿਆ ਨਾ ਬਈ ਬਈ ਮੈਂ ਕਿਹਾ ਨਾ ਡਿਊਟੀ ਕਰਨੀ ਆ ਨਾ ਕੁਛ ਹੋਰ ਕਰਨਾ, ਮੈਂ ਜ਼ਿੰਦਗੀ ਖਤਮ ਕਰ ਲੈਣੀ ਬਈ।